ਅੱਜ ਦੀ ਆਪਣੀ ਇਸ ਇਲੈਕਸ਼ਨ ਮੀਟਿੰਗ ਵਿੱਚ ਸਾਰੇ ਆਏ ਹੋਏ ਪਾਲਮ ਵਿਹਾਰ ਦੇ ਅਤੇ ਆਸ-ਪਾਸ ਦੀਆਂ ਕਾਲੋਨੀਜ਼ ਤੋਂ ਬਜ਼ੁਰਗੋ, ਵੀਰੋ, ਮਾਤਾਓ ਤੇ ਭੈਣੋ, ਤੁਸੀਂ ਸਾਰੇ ਬੜੇ ਮੁਅੱਜ਼ਜ਼ ਹੋ। ਨਾਲ ਸਾਰੀ ਆਪਣੀ ਪਾਰਟੀ ਦੀ ਲੀਡਰਸ਼ਿਪ, ਸਰਦਾਰ ਅਵਤਾਰ ਸਿੰਘ ਜੀ ਕਲੇਰ ਸਾਹਿਬ, ਸਰਦਾਰ ਅਮਰਜੀਤ ਸਿੰਘ ਜੀ ਐਮਸੀ, ਜਿਨ੍ਹਾਂ ਦੀ ਵਾਰਡ ਹੈ ਇਹ, ਸ਼੍ਰੀ ਰਮੇਸ਼ ਸੋਂਧੀ ਜੀ ਐਮਸੀ, ਦਵਿੰਦਰ ਸ਼ਰਮਾ ਜੀ, ਆਪਣੇ ਬਹੁਤ ਸਿਆਣੇ ਅਤੇ ਸੂਝਵਾਨ ਆਗੂ ਨੇ, ਪ੍ਰੋਫੈਸਰ ਸਾਹਿਬ, ਮਾਸਟਰ ਜੀ, ਬਾਕੀ ਸਾਰੀ ਹਾਜ਼ਰੀਨ, ਸਾਧ ਸੰਗਤ, ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਬੜੇ ਸਿਆਣੇ ਹੋ ਤੇ ਜਾਣਦੇ ਆ ਕਿ ਇਲੈਕਸ਼ਨ ਬਹੁਤ ਸਰਗਰਮੀ ਦੇ ਨਾਲ ਪੰਜਾਬ ਦੀ ਚੱਲ ਰਹੀ ਹੈ। ਥੋੜ੍ਹੇ ਦਿਨ ਰਹਿ ਗਏ ਹੁਣ, ਕਾਫੀ ਲੰਬਾ ਸਮਾਂ ਹੋ ਗਿਆ ਆਪਾਂ ਨੂੰ ਕੈਂਪੇਨ ਕਰਦਿਆਂ ਨੂੰ, ਤੇ ਆਪਾਂ 1 ਨੂੰ ਵੋਟਾਂ ਪਾਉਣੀਆਂ, ਪਹਿਲੀ ਤਰੀਕ ਨੂੰ। ਦੇਖੋ, ਇਲੈਕਸ਼ਨ ਬਹੁਤ ਵੱਡੀ ਆ ਇੰਡੀਆ ਦੀ ਲੋਕ ਸਭਾ ਦੀ। ਸਭ ਤੋਂ ਵੱਡਾ ਲੋਕਤੰਤਰ ਹੈ ਆਪਣਾ ਇੰਡੀਆ ਦਾ, ਤੇ ਇੰਨੀ ਲੰਬੀ ਇਲੈਕਸ਼ਨ ਕਿਸੇ ਹੋਰ ਕੰਟਰੀ ਵਿੱਚ ਹੁੰਦੀ ਨਹੀਂ ਜਿੰਨੀ ਆਪਣੇ ਹਿੰਦੁਸਤਾਨ 'ਚ ਹੁੰਦੀਆਂ ਵੀ ਆ ਤੇ ਐਤਕੀਂ ਵੀ ਹੋਈਆਂ। ਚਾਹੇ ਪੰਜਾਬ ਦੀਆਂ 13 ਸੀਟਾਂ ਨੇ, ਆਪਾਂ ਨੂੰ ਦਿੱਲੀ ਵਾਲੇ ਬਹੁਤੀ ਅਹਿਮੀਅਤ ਨਹੀਂ ਦਿੰਦੇ, ਕਰਕੇ ਆਪਣਾ ਸੂਬਾ ਛੋਟਾ ਆ, ਪਰ ਹਰ ਸੀਟ ਦੀ ਆਪਣੀ ਬਹੁਤ ਜ਼ਿਆਦੀ ਇੰਪੋਰਟੈਂਸ ਹੈ, ਅਹਿਮੀਅਤ ਆ। ਆਪਣੇ ਕੋਲ ਇੱਥੇ ਖੜ੍ਹੇ ਨੇ ਸਰਦਾਰ ਮਹਿੰਦਰ ਸਿੰਘ ਕੇਪੀ, ਜਿਹੜੇ ਇੱਕ ਸਿਆਸੀ ਖਾਨਦਾਨ ਵਿੱਚੋਂ ਹਨ। ਉਹਨਾਂ ਦੀ ਤੀਜੀ ਪੀੜ੍ਹੀ ਦੇਸ਼ ਲਈ, ਪੰਜਾਬ ਲਈ ਕੰਮ ਕਰ ਰਹੀ ਹੈ। ਉਹਨਾਂ ਦੇ ਪਿਤਾ ਜੀ ਪੰਜ ਵਾਰੀ ਐਮਐਲਏ ਰਹੇ, ਚਾਰ ਵਾਰੀ ਵਜ਼ੀਰ ਰਹੇ। ਕੇਪੀ ਸਾਹਿਬ ਆਪ ਵੀ ਚਾਰ ਵਾਰੀ ਐਮਐਲਏ, ਤਿੰਨ ਵਾਰੀ ਵਜ਼ੀਰ ਤੇ ਲੋਕ ਸਭਾ ਦੇ ਮੈਂਬਰ ਵੀ ਰਹੇ। ਕਹਿਣ ਤੋਂ ਭਾਵ ਇੱਕ ਬਹੁਤ ਹੀ ਦੇਸ਼ ਭਗਤਾਂ ਦਾ ਪਰਿਵਾਰ ਆ। ਕਰਕੇ ਜਿੱਥੇ ਉਹਨਾਂ ਦੇ ਬਜ਼ੁਰਗਾਂ ਨੇ ਸੇਵਾ ਕੀਤੀ, ਉੱਥੇ ਕੇਪੀ ਸਾਹਿਬ ਨੇ ਵੀ ਆਪਣੇ ਤੇ ਕੋਈ ਉਂਗਲ ਨਹੀਂ ਉੱਠਣ ਦਿੱਤੀ।
ਤੁਸੀਂ ਸਾਰੇ ਜਾਣਦੇ ਹੋ ਕਿ ਪੋਲਿਟਿਕਸ ਵਿੱਚ ਰਹਿ ਕੇ ਆਪਣਾ ਦਾਮਨ ਸਾਫ਼ ਰੱਖਣਾ ਬਹੁਤ ਔਖਾ ਆ, ਬੜਾ ਮੁਸ਼ਕਿਲ ਆ। ਨਹੀਂ ਤਾਂ ਅਕਸਰ ਸਿਆਸਤਦਾਨਾਂ ਦੇ ਨਾਲ ਕਰਪਸ਼ਨ ਜੁੜ ਜਾਂਦੀ ਆ ਜਾਂ ਕੋਈ ਨਾ ਕੋਈ ਨਜਾਇਜ਼ ਕੰਮਕਾਜ ਜੁੜ ਜਾਂਦਾ ਜਾਂ ਬੇਈਮਾਨੀ ਦਾ ਸ਼ਿਕਾਰ ਹੋ ਜਾਂਦੇ ਨੇ ਆਪਣੇ ਸਿਆਸਤਦਾਨ, ਜਿਸ ਕਰਕੇ ਬਦਨਾਮੀ ਵੀ ਮਿਲਦੀ ਆ ਤੇ ਲੋਕਾਂ ਦਾ ਜਿਹੜਾ ਹਾਲ ਵੀ ਉਸ ਤਰ੍ਹਾਂ ਦਾ ਹੀ ਰਹਿੰਦਾ, ਕਹਿ ਲਓ, ਉਹਦੇ ਵਿੱਚ ਕੋਈ ਸੁਧਾਰ ਨਹੀਂ ਆਉਂਦਾ। ਜੇ ਸਿਆਸੀ ਜਮਾਤ ਕਰਪਟ ਨਾ ਹੁੰਦੀ, ਇਮਾਨਦਾਰੀ ਨਾਲ ਕੰਮ ਕਰਦੀ, ਜਦੋਂ ਤੋਂ ਆਪਾਂ ਆਜ਼ਾਦ ਹੋਏ ਆ, ਤੇ ਅੱਜ ਆਪਣੇ ਦੇਸ਼ ਦੇ ਰੰਗ ਹੋਰ ਹੋਣੇ ਸੀਗੇ। ਅੱਜ ਇੰਡੀਆ ਨੇ ਬਹੁਤ ਤਰੱਕੀ ਕਰ ਲੈਣੀ ਸੀ। ਚਲੋ, ਜਿੱਦਾਂ ਦਾ ਸਮਾਂ ਹੁਣ ਆਪਾਂ ਉਦਾਂ ਹੀ ਹੰਢਾਉਣਾ। ਕੇਪੀ ਸਾਹਿਬ ਨੇ ਸਾਰਿਆਂ ਦੇ ਕੰਮ ਕੀਤੇ। ਹੁਣ ਆਪਾਂ ਗੱਲ ਕਰਦੇ ਹਾਂ ਇੱਥੇ ਦੀਆਂ ਪਾਲਮ ਵਿਹਾਰ ਦੀਆਂ ਗਲੀਆਂ ਦੀਆਂ ਜਾਂ ਕੋਈ ਹੋਰ ਕੰਮ ਆ ਜਿਹੜਾ ਅਮਰਜੀਤ ਸਿੰਘ ਜੀ ਦੇ ਵਾਰਡ 'ਚ ਆ ਜਾਂ ਰਮੇਸ਼ ਸੋਧੀ ਜੀ ਦੇ ਵਾਰਡ 'ਚ ਆ ਜਾਂ ਹੋਰ ਆਪਣੇ ਵਾਰਡਾਂ 'ਚ ਆ, ਤੇ ਜਿਹੜੇ ਸੱਚੇ ਸੁੱਚੇ ਲੋਕ ਸੇਵਕ ਹੁੰਦੇ ਆ, ਉਹ ਬਿਨਾਂ ਭੇਦਭਾਵ ਤੋਂ, ਬਿਨਾਂ ਫਰਕ ਤੋਂ, ਬਿਨਾਂ ਵਿਤਕਰੇ ਤੋਂ ਕੰਮ ਕਰਦੇ ਆ। ਕਈ ਵਾਰੀ ਆਪਾਂ ਦੇਖਦੇ ਆ, ਸਿਆਸੀ ਲੀਡਰ ਅਕਸਰ ਹੀ ਕਹਿੰਦੇ ਨੇ ਕਿ ਤੂੰ ਸਾਡੀ ਪਾਰਟੀ ਦਾ ਨਹੀਂ, ਤੂੰ ਸਾਨੂੰ ਵੋਟ ਨਹੀਂ ਪਾਈ, ਤੇ ਉਹਦੀ ਮਦਦ ਨਹੀਂ ਹੁੰਦੀ। ਇਹ ਜਿਹੜੀ ਥਿੰਕਿੰਗ ਆ, ਇਹ ਬਹੁਤ ਸ਼ਾਰਟ ਸਾਈਟਡ ਆ, ਬੜੀ ਭੀੜੀ ਆ। ਪਰ ਕੇਪੀ ਸਾਹਿਬ ਨੇ ਸਭ ਦੇ ਕੰਮ ਕੀਤੇ। ਸਾਨੂੰ ਬਹੁਤ ਵਿਅਕਤੀ ਮਿਲੇ ਇਸ ਆਪਣੇ ਕੈਂਪੇਨ ਦੇ ਦੌਰਾਨ, ਜਿਨ੍ਹਾਂ ਨੇ ਕਿਹਾ ਸੀ ਫਲਾਣੇ ਟਾਈਮ ਤੁਹਾਡੇ ਕੋਲ ਗਏ ਸੀ, ਪਹਿਲਾਂ ਬਜ਼ੁਰਗਾਂ ਕੋਲ ਗਏ ਸੀ, ਤੁਹਾਡੇ ਕੋਲ ਬਹੁਤ ਕੰਮ ਕਰਾਏ। ਚਲੋ, ਯਾਦ ਨਹੀਂ ਰਹਿੰਦਾ ਲੀਡਰ ਨੂੰ, ਪਰ ਲੋਕ ਇਹ ਗੱਲਾਂ ਕਰਦੇ ਆ। ਸੋ ਇਸ ਗੱਲ ਤੋਂ ਉਹਨਾਂ ਦੀ ਦਿਆਨਤਦਾਰੀ ਦਾ ਆਪਾਂ ਨੂੰ ਪਤਾ ਲੱਗਦਾ ਹੈ ਕਿ ਬੜੇ ਫਰਾਖ ਦਿਲ ਉਹ ਸਿਆਸੀ ਲੀਡਰ ਨੇ। ਬਾਕੀ ਸਾਰੇ ਜਿਹੜੇ ਲੀਡਰ ਆ, ਜਿਹੜੀਆਂ ਬਾਕੀ ਚਾਰ ਪਾਰਟੀਆਂ ਖੜੀਆਂ, ਉਹਨਾਂ ਬਾਰੇ ਲੋਕ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਕਰਦੇ ਆ। ਹੁਣ ਮੈਂ ਜ਼ਿਆਦਾ ਲੰਬਾ ਨਹੀਂ ਜਾਣਾ ਕਿਉਂਕਿ ਟਾਈਮ ਬਹੁਤ ਲੱਗੂਗਾ, ਪਰ ਚਾਹੇ ਕਾਂਗਰਸ ਦਾ ਕੈਂਡੀਡੇਟ ਹੋਵੇ, ਉਹਦੇ ਬਾਰੇ ਤੁਸੀਂ ਸ਼ਾਇਦ ਜਾਣਦੇ ਹੋਵੋਗੇ, ਨਹੀਂ ਤੁਹਾਨੂੰ ਥੋੜ੍ਹੀ ਬਹੁਤੀ ਜਾਣਕਾਰੀ ਦਿੰਦੇ ਆ। ਉਹ ਚਰਨਜੀਤ ਸਿੰਘ ਚੰਨੀ ਆ ਤੇ ਉਹਦਾ ਜ਼ਿਲ੍ਹਾ ਹੈਗਾ ਰੋਪੜ, ਹਲਕਾ ਹੈਗਾ ਚਮਕੌਰ ਸਾਹਿਬ ਤੇ ਰਹਿੰਦਾ ਚੰਡੀਗੜ੍ਹ ਆ, ਮੋਹਾਲੀ ਆ, ਦਿੱਲੀ ਵੀ ਰਹਿੰਦਾ ਕਹਿੰਦੇ, ਤੇ ਜਲੰਧਰ ਨਾਲ ਉਹਦਾ ਕੋਈ ਦੂਰ ਦਾ ਵਾਸਤਾ ਨਹੀਂ।
ਹੁਣ ਇੰਨੇ ਜ਼ਿਲ੍ਹੇ ਟੱਪ ਕੇ ਆਇਆ, ਦਰਿਆ ਵੀ ਪਾਰ ਕਰਕੇ ਇੱਥੇ ਆ ਗਿਆ, ਕਾਂਗਰਸ ਨੂੰ ਇੱਥੇ ਕੈਂਡੀਡੇਟ ਨਹੀਂ ਮਿਲਿਆ। ਕੇਪੀ ਸਾਹਿਬ ਵੀ ਸੀ, ਚੌਧਰੀ ਆਪਣੇ ਸੰਤੋਖ ਸਿੰਘ ਜੀ ਦਾ ਪਰਿਵਾਰ ਸੀ, ਪਰ ਕਾਂਗਰਸ ਦਾ ਕਲਚਰ ਹੈਗਾ ਧਨਾੜਾਂ ਵਾਲਾ, ਪੈਸੇ ਵਾਲਾ। ਜਿਹੜਾ ਪੈਸੇ ਦੇ ਦਿੰਦਾ, ਉਹਨੂੰ ਟਿਕਟ ਮਿਲ ਜਾਂਦੀ ਆ। ਜਿਹੜਾ ਪੈਸੇ ਭੇਟ ਕਰਿਆ ਹੁੰਦਾ, ਉਹ ਮੰਤਰੀ ਬਣ ਜਾਂਦਾ। ਤੇ ਬਹੁਤ ਕਰੋੜਾਂ ਦੀ ਗੇਮ ਆ ਕਾਂਗਰਸ ਪਾਰਟੀ 'ਚ। ਜੇ ਮੈਂ ਤੁਹਾਨੂੰ ਕਹਾਂ, ਤੁਸੀਂ ਹੈਰਾਨ ਹੋਵੋਗੇ ਕਿ ਚੰਨੀ ਸਾਹਿਬ ਮੁੱਖ ਮੰਤਰੀ ਵੀ ਬਣਿਆ ਪੈਸੇ ਦੇ ਕੇ ਗਾਂਧੀ ਫੈਮਿਲੀ ਨੂੰ। ਸੀਐਮ ਜਦੋਂ ਬਣ ਜਾ ਰਿਹਾ ਸੀਗਾ, ਪੈਸੇ ਦੇਤੇ ਨੇ ਤੇ ਮੁੜ ਕੇ ਕਿਹਾ ਵੀ ਮੈਨੂੰ ਬਣਾ ਦਿਓ 3 ਮਹੀਨੇ ਲਈ ਤੇ ਇੰਨੇ 100 ਕਰੋੜ ਤੁਹਾਨੂੰ ਮੈਂ ਪੰਜਾਬ ਚੋਂ ਇਕੱਠਾ ਕਰਕੇ ਦਊਂਗਾ। ਇਹ ਦੇਖੋ, ਮੈਂ ਝੂਠ ਨਹੀਂ ਬੋਲਦਾ, ਇਹ ਸਾਨੂੰ ਜਿਹੜੇ ਕਾਂਗਰਸ ਦੇ ਲੀਡਰ ਦੱਸਦੇ ਆ, ਸਾਨੂੰ ਅਫਸਰ ਦੱਸਦੇ ਆ, ਮੀਡੀਆ ਦੱਸਦਾ ਚੰਡੀਗੜ੍ਹ ਦਾ। ਤੇ ਇਹ ਗੱਲ ਇਹ ਤਾਂ ਕਰਨੀ ਪੈ ਰਹੀ ਆ ਕਿ ਜਿਹੜੇ ਇਨਸਾਨ ਜਾਂ ਲੀਡਰ ਪੈਸੇ ਬਣਾਉਣ ਆਉਂਦੇ ਆ ਤੇ ਆਪਣੇ ਜਿਹੜੇ ਆਕਾ ਬੈਠੇ ਉਹਨਾਂ ਦਿੱਲੀ, ਉਹਨਾਂ ਦੀ ਸੇਵਾ ਕਰਦੇ, ਪੁਸ਼ਤ ਪਨਾਹੀ ਕਰਦੇ ਆ, ਉਹਨਾਂ ਨੇ ਆਪਣਾ ਕੀ ਭਲਾ ਕਰਨਾ? ਜੇ ਆਪਾਂ ਕੋਈ ਚੇਂਜ ਲੈ ਕੇ ਆਉਣੀ ਆ, ਸੁਧਾਰ ਲੈ ਕੇ ਆਉਣਾ, ਤੇ ਆਪਾਂ ਨੂੰ ਚੂਜ਼ ਕਰਨਾ ਪਊਗਾ ਵੀ ਕਿਹੜਾ ਲੀਡਰ ਇਮਾਨਦਾਰ ਹੈ, ਕਿਹੜਾ ਸਾਡੇ ਕੰਮ ਆਊਗਾ। ਸੋ ਹੋਰ ਵੀ ਬੜੀਆਂ ਗੱਲਾਂ ਉਹਨਾਂ ਬਾਰੇ ਜਿਹੜਾ ਜ਼ਿਕਰ ਮੈਂ ਨਹੀਂ ਕਰਦਾ ਹੁਣ, ਤੁਸੀਂ ਕਾਫੀ ਤਾਂ ਜਾਣਦੇ ਹੀ ਹੋ। ਫਿਰ ਆ ਗਿਆ ਜਿਹੜਾ ਝਾੜੂ ਦਾ ਉਮੀਦਵਾਰ, ਉਹ ਤਾਂ ਹੈਗਾ ਹੀ ਅਕਾਲੀ ਦਲ ਤੋਂ ਦੌੜ ਕੇ ਚਲਾ ਗਿਆ, ਝਾੜੂ ਦੀ ਬੱਸ ਚੜ੍ਹ ਗਿਆ। ਝਾੜੂ ਦਾ ਮੈਂ ਤਾਂ ਹੈਰਾਨ ਆ ਉਸ ਵਿਅਕਤੀ ਤੇ, ਇੰਨਾ ਉਹਨੂੰ ਮਾਣ ਦਿੱਤਾ ਅਕਾਲੀ ਦਲ ਨੇ, ਇੰਨੇ ਉਹਨੂੰ ਅਹੁਦੇ ਦਿੱਤੇ, ਉਹਨੂੰ ਸੀਪੀਐਸ ਵੀ ਬਣਾਇਆ ਤੇ ਐਮਐਲਏ ਦੋ ਵਾਰੀ ਬਣਿਆ ਅਕਾਲੀ ਦਲ ਕਰਕੇ, ਪਰ ਉਹਨੂੰ ਰਾਸ ਨਹੀਂ ਆਈ। ਤੇ ਉਹਨੇ ਆਦਮਪੁਰ ਦੇ ਜਿਹੜੇ ਉਹਨੂੰ ਵੋਟ ਪਾਉਂਦੇ ਸੀ, ਉਹ ਲੋਕ ਕਹਿੰਦੇ ਨੇ ਕਿ ਇਹਨੇ ਖੂਹ 'ਚ ਛਾਲ ਮਾਰਤੀ ਆ, ਇਹਨੇ ਪੋਲੀਟੀਕਲ ਸੁਸਾਈਡ ਕਰ ਲਈ ਆ। ਕਹਿੰਦੇ ਅਸੀਂ ਇਹਦੇ ਮਗਰ ਖੂਹ 'ਚ ਛਾਲ ਨਹੀਂ ਮਾਰਨੀ। ਤੇ ਜਿਹੜਾ ਝਾੜੂ ਆ ਜੀ, ਹੁਣ ਜੇ ਝਾੜੂ ਦੀ ਮੈਂ ਤੁਹਾਨੂੰ ਦੱਸਾਂ ਗੱਲ, ਬਹੁਤ ਫੇਰ ਟਾਈਮ ਜ਼ਿਆਦਾ ਲੱਗੂਗਾ। ਪਹਿਲਾਂ ਤੁਸੀਂ ਦੱਸੋ, ਸਿਕਿਉਰਿਟੀ ਦੀ ਗੱਲ ਕਰੋ, ਕੋਈ ਆਪਣੇ ਚੋਂ ਸਿਕਿਉਰ ਹੈ ਅੱਜ ਇਸ ਵੇਲੇ? ਕੋਈ ਆਪਾਂ ਬਾਜ਼ਾਰ ਨੂੰ ਜਾਂਦੇ ਆ ਜਾਂ ਕਿਤੇ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਆ ਜਾਂ ਟਰੈਵਲ ਕਰਦੇ ਆ ਤੇ ਜਾਂ ਫਿਰ ਆਪਾਂ ਕਿਤੇ ਗੁਰੂ ਘਰ ਮੱਥਾ ਟੇਕਦੇ ਮੰਦਰ ਜਾਂਦੇ ਆ, ਕਿਸੇ ਦੀ ਸਿਕਿਉਰਿਟੀ ਹੈਗੀ ਆ? ਕਿਸੇ ਦੀ ਕੋਈ ਸਿਕਿਉਰਿਟੀ ਨਹੀਂ। ਪੁਲਿਸ ਵਾਲੇ ਹੱਥ ਖੜੀ ਕਰੇ ਆਪਣੇ ਕਰਕੇ ਬੈਠੇ ਆ ਵੀ ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਸਾਡੇ ਕੋਲ ਬੰਦੇ ਨਹੀਂ, ਸਾਡੇ ਕੋਲ ਸਾਧਨ ਨਹੀਂ, ਅਸੀਂ ਨਹੀਂ ਕਰ ਸਕਦੇ। ਇੰਨੀਆਂ ਚੋਰੀਆਂ ਹੁੰਦੀਆਂ ਇੱਥੇ ਨਕੋਦਰ ਸ਼ਹਿਰ 'ਚ। ਸਾਨੂੰ ਇੱਕ ਵਿਅਕਤੀ ਨੇ, ਬੜਾ ਚੰਗਾ ਮੁੰਡਾ ਨਕੋਦਰ ਦਾ, ਉਹਨੇ WhatsApp ਤੇ ਇੱਕ ਮੈਸੇਜ ਭੇਜਿਆ, ਕਹਿੰਦਾ ਇੱਥੇ ਪਿਛਲੇ 25-30 ਦਿਨਾਂ 'ਚ ਤਕਰੀਬਨ 15 ਚੋਰੀਆਂ ਹੋ ਗਈਆਂ।
15 ਇੱਥੇ ਪਾਲਮ ਵਿਹਾਰ ਮੈਂ ਕਿਹਾ ਦੋ ਹੋਈਆਂ, 2 ਦਿਨ ਬਾਅਦ, ਇੱਕ ਦਿਨ ਪਹਿਲਾਂ ਚੋਰੀ ਹੋਈ ਤੇ 2 ਦਿਨ ਬਾਅਦ ਨਾਲ ਹੀ ਮੈਂ ਕਿਹਾ ਦੋ ਆਪਣੇ ਸਟਰੀਟ ਛੱਡ ਕੇ ਦੂਜੀ ਚੋਰੀ ਹੋ ਗਈ। ਤੁਸੀਂ ਲਾ ਲਓ ਕਿ ਹਰ ਦੂਜੇ ਦਿਨ ਨਕੋਦਰ ਚੋਰੀ ਹੋ ਰਹੀ ਹੈ। ਆਹਮੋ ਸਾਹਮਣੇ ਘਰ ਸੀ, ਪਰ ਗੱਲ ਤਾਂ ਠੀਕ ਹੈ, ਕ੍ਰਾਈਮ ਹੈਗਾ, ਕ੍ਰਿਮੀਨਲ ਨੇ ਤਾਂ ਆਪਣੇ ਮੌਕਾ ਲੱਭਣਾ ਹੀ ਆ, ਪਰ ਲਾਅ ਕੀ ਕਰਦਾ, ਸਰਕਾਰ ਕੀ ਕਰਦੀ ਹੈ? ਸਰਕਾਰ ਦਾ ਕੋਈ ਰੋਲ ਨਹੀਂ। ਜੇ ਸਰਕਾਰ ਦਾ ਰੋਲ ਹੋਵੇ ਤੇ ਫੜੇ ਨਾ ਜਾਣ? ਇੰਨਾ ਡਰੱਗ ਵੱਧ ਗਿਆ। ਡਰੱਗ ਠੀਕ ਹੈ, ਡਰੱਗ ਬਹੁਤ ਲੰਬੇ ਸਮੇਂ ਤੋਂ ਆ, ਪਹਿਲਾਂ ਹੋਰ ਤਰ੍ਹਾਂ ਦਾ ਸੀ, ਹੁਣ ਹੋਰ ਤਰ੍ਹਾਂ ਦਾ ਆ ਗਿਆ, ਚੇਂਜ ਹੋ ਗਿਆ ਟਾਈਮ ਦੇ ਨਾਲ। ਪਰ ਇੰਨੇ ਆਪਣੇ ਬੱਚੇ ਡਰੱਗ ਦੀ ਮਾਰ ਹੇਠ ਆਪਣਾ ਨੁਕਸਾਨ ਕਰਾ ਰਹੇ ਆ, ਆਪਣੀ ਹੈਲਥ ਗਵਾ ਰਹੇ ਆ। ਤੇ ਜਦੋਂ ਜਾਂਦੇ ਆ ਪਿੰਡਾਂ 'ਚ ਤੇ ਬੀਬੀਆਂ ਮਾਵਾਂ ਮਿਲਦੀਆਂ ਤੇ ਬਹੁਤ ਜ਼ਿਆਦਾ ਦੁੱਖ ਲੱਗਦਾ, ਪਰ ਕੋਈ ਨਹੀਂ ਉਹਨਾਂ ਦੀ ਬਾਂਹ ਫੜਨ ਵਾਲਾ। ਮੈਂ ਨਹੀਂ ਕਹਿੰਦਾ ਕਿ ਇਹ ਅਕਾਲੀ ਦਲ ਵੇਲੇ ਨਹੀਂ ਸੀ ਡਰੱਗ, ਅਕਾਲੀ ਦਲ ਵੇਲੇ ਵੀ ਸੀਗਾ, ਪਰ ਉਦੋਂ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਸੀ। ਉਦੋਂ ਮੁੱਖ ਮੰਤਰੀ ਸਾਹਿਬ, ਜਿਹੜੀ ਗੱਲ ਸ਼ਰਮਾ ਜੀ ਨੇ ਕੀਤੀ ਆ, ਉਦੋਂ ਆਪ ਉਹਨੂੰ ਮੋਨੀਟਰ ਕਰਦੇ ਸੀਗੇ ਵੀ ਡੀਸੀ ਨੂੰ ਪੁੱਛਦੇ ਸੀ, ਤੇਰੇ ਜ਼ਿਲ੍ਹੇ 'ਚ ਕਿੰਨੇ ਬੱਚੇ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਹੋਏ ਆ, ਕਿੰਨਿਆਂ ਨੂੰ ਛੁੱਟੀ ਮਿਲ ਗਈ ਆ, ਕਿੰਨੇ ਰੀਹੈਬ 'ਚ ਚਲੇ ਗਏ ਆ, ਤੇ ਕਿੰਨਾ ਆਪਾਂ ਇਸ ਗੱਲ ਨੂੰ ਕੰਟਰੋਲ ਕਰਨ ਵਿੱਚ ਸਫਲ ਹੋ ਰਹੇ ਆ। ਇਹ ਸੀ ਸਰਦਾਰ ਬਾਦਲ ਦਾ ਤਰੀਕਾ ਕੰਮ ਕਰਨ ਦਾ। ਹੁਣ ਤਾਂ ਕੋਈ ਪੁੱਛਦਾ ਹੀ ਨਹੀਂ ਕਿੰਨਾ ਡਰੱਗ ਵਿਕ ਰਿਹਾ, ਕਿੰਨੇ ਵਿਚਾਰੇ ਬੱਚੇ ਡਰੱਗ ਯੂਜ਼ ਕਰ ਰਹੇ ਆ। ਜਿਹੜਾ ਡਰੱਗ ਕਹਿੰਦੇ ਅਕਾਲੀ ਦਲ ਵੇਲੇ 1000 ਰੁਪਏ ਦਾ ਸੀਗਾ, ਹੁਣ ਕਹਿੰਦੇ ਮੈਨੂੰ ਤਾਂ ਕੋਈ ਕਹਿੰਦਾ 10 ਰੁਪਏ ਦਾ ਹੋ ਗਿਆ, ਪਰ ਅੱਜ ਦੱਸਿਆ ਕਿ ਉਹ 100 ਰੁਪਏ ਦਾ ਹੋ ਗਿਆ, 100 ਦਾ। ਚਲੋ 10 ਦਾ, 100 ਦਾ, ਇਹਦਾ ਮਤਲਬ ਇਹ ਨਹੀਂ ਕਿ ਆਪਾਂ ਇਹ ਚੀਜ਼ ਮਹਿੰਗੀ ਸਸਤੀ ਆ। ਮੇਰਾ ਕਹਿਣ ਤੋਂ ਭਾਵ ਇਹ ਨਹੀਂ ਵਿਕਣੀ ਚਾਹੀਦੀ, ਪਰ ਅਕਾਲੀ ਦਲ ਵੇਲੇ ਟਾਈਟ ਸੀਗੀ ਤੇ ਬਲੈਕ ਮਾਰਕੀਟ ਸੀਗੀ, ਪ੍ਰਾਈਸ ਜ਼ਿਆਦਾ ਸੀ। ਹੁਣ ਖੁੱਲ੍ਹੀ ਆ, ਬਹੁਤ ਖੁੱਲ੍ਹਾ ਅਵੇਲੇਬਲ ਆ ਤੇ ਉਹਦੀ ਪ੍ਰਾਈਸ ਸਕ੍ਰੈਚ ਥੱਲੇ ਆ ਗਈ। ਬਹੁਤ ਜ਼ਿਆਦਾ ਬੁਰਾ ਹਾਲ ਹੈ ਸੁਸਾਇਟੀ ਦਾ। ਇਸ ਕਰਕੇ ਤੁਹਾਨੂੰ ਇਹ ਜਿਹੜੀ ਲਾਅ ਐਂਡ ਆਰਡਰ the, drug ਦੀ ਗੱਲ ਦੱਸਦੇ ਆ, ਇਹ ਇਕੱਲੇ ਆਪਣੇ ਨਹੀਂ, ਆਪਣਾ ਵਿਚਾਰਾ ਟਿੰਮੀ ਚਾਵਲਾ ਦੱਸੋ, ਇਹ ਤਾਂ ਆਪਣੇ ਘਰ ਦੀ ਕਹਾਣੀ ਆ ਟਿੰਮੀ ਚਾਵਲੇ ਦੀ। ਉਹੀ ਐਸਐਸਪੀ, ਉਹੀ ਫੋਨ ਨੰਬਰ, ਜਿਹੜਾ ਬਾਅਦ ਚ ਪੁਲਿਸ ਨੇ ਜਦੋਂ ਦੋਨੇ ਵਿਚਾਰੇ, ਟਿੰਮੀ ਵੀ ਆਪਣੇ ਦਮ ਤੋੜ ਗਿਆ, ਉਹ ਜਿਹੜਾ ਪੁਲਿਸ ਵਾਲਾ ਸੀ, ਉਹਦਾ ਸਿਕਿਉਰਿਟੀ ਵਾਲਾ, ਉਹ ਵੀ ਪੂਰਾ ਹੋ ਗਿਆ। ਉਸੇ ਫੋਨ ਨੰਬਰ ਤੋਂ ਐਸਐਸਪੀ ਨੇ ਟਰੇਸ ਕੀਤੇ ਬਾਅਦ ਚ ਬੰਦੇ। ਪਰ ਜਦੋਂ ਪਹਿਲਾਂ ਗਿਆ ਟਿੰਮੀ, ਉਹਨੂੰ ਕਹਿੰਦਾ ਐਸਐਸਪੀ ਨੂੰ, ਮੈਨੂੰ ਕਾਲ ਆ ਰਹੀ ਆ ਜੀ। ਕਹਿੰਦਾ ਮੈਂ ਮਾਲੜੀ ਸਾਹਿਬ ਗਿਆ ਮੱਥਾ ਟੇਕਣ ਆਪਣੇ ਬੱਚਿਆਂ ਨਾਲ, ਤੇ ਮੈਨੂੰ 15-20 ਮਿੰਟ ਬਾਅਦ ਕਾਲ ਆਈ ਵੀ ਤੂੰ ਉੱਥੇ ਮਾਲੜੀ ਸਾਹਿਬ ਗਿਆ ਸੀਗਾ, ਤੈਨੂੰ ਛੱਡਤਾ ਕਰਕੇ ਤੇਰੇ ਬੱਚੇ ਨਾਲ ਸੀ। ਦੱਸੋ, ਕਹਿੰਦਾ ਮੈਨੂੰ ਫੋਲੋ ਕਰ ਰਹੇ ਆ, ਮੈਂ ਜਿੱਥੇ ਜਾਣਾ ਉੱਥੇ ਹੈਗੇ ਆ, ਤੇ ਲੱਭੋ ਇਹਨਾਂ ਨੂੰ। That means local ਸੀਗੇ। ਪਰ ਐਸਐਸਪੀ ਕਹਿੰਦਾ ਕੋਈ ਨਹੀਂ, ਫਿਕਰ ਨਾ ਕਰ, ਇਹ ਤਾਂ ਨਸ਼ੇੜੀ ਨੇ। ਤੇ ਚਲੋ ਉਹਨੇ ਇੱਕ ਸਿਕਿਉਰਿਟੀ ਵਾਲਾ ਦੇ ਦਿੱਤਾ, ਦੋਨਾਂ ਦਾ ਨੁਕਸਾਨ ਹੋ ਗਿਆ।
ਇਹ ਇੱਕ ਕਹਾਣੀ ਨਹੀਂ ਸਿੱਧੂ ਮੂਸੇਵਾਲੇ ਦੀ। ਐਡਾ ਵੱਡਾ ਸਟਾਰ ਜਿਹੜਾ ਪੰਜਾਬ ਦੀ ਮਾਂ ਬੋਲੀ, ਪੰਜਾਬ ਦੇ ਸੱਭਿਆਚਾਰ ਨੂੰ ਉਹਨੇ ਕਿਤੇ ਸਿਖਰਾਂ ਤੇ ਲੈ ਕੇ ਜਾਣਾ ਸੀ। ਐਡਾ ਵੱਡਾ ਰੈਪਰ ਬਣਨਾ ਸੀ ਉਹਨੇ, ਪੰਜਾਬੀ ਦਾ ਰੈਪਰ। ਅੱਜ ਤੱਕ ਆਪਾਂ ਕੋਈ ਸੁਣਿਆ ਨਹੀਂ ਵੀ ਪੰਜਾਬੀ ਵੀ ਰੈਪ ਵਾਂਗੂ ਕੋਈ ਗਾਉਂਦਾ, ਪਰ ਸਿੱਧੂ ਸੀਗਾ ਮੂਸੇਵਾਲੀਆ। ਤੇ ਉਹਦੀ ਸਿਕਿਉਰਿਟੀ ਵਾਪਸ ਕਰ ਲਈ। ਤੇ ਮਾਨ ਸਾਹਿਬ ਦੇ ਮਾਤਾ ਜੀ ਕੋਲ 50 ਗਨਮੈਨ, ਮਾਨ ਸਾਹਿਬ ਦੀ ਘਰ ਵਾਲੀ ਕੋਲ 40 ਗਨਮੈਨ, ਮਾਨ ਸਾਹਿਬ ਦੀ ਭੈਣ ਕੋਲ ਵੀ ਕਾਫਲਾ ਗਨਮੈਨਾਂ ਦਾ, ਤੇ ਕੇਜਰੀਵਾਲ ਕੋਲ ਕਹਿੰਦੇ 1000 ਜਵਾਨ ਆ ਪੰਜਾਬ ਪੁਲਿਸ ਦਾ, 1000 ਜਵਾਨ ਕੇਜਰੀਵਾਲ ਦੀ ਰਾਖੀ ਕਰਦਾ ਦਿੱਲੀ। ਤੇ ਸਾਡੇ ਇੱਥੇ ਬੰਦੇ ਮਰਨ ਡਏ ਆ, ਇੱਥੇ ਮਰਡਰ ਹੋ ਰਹੇ ਆ। ਤੇ ਦੱਸੋ ਫਿਰ ਇਹ ਕਿਹੜਾ ਕਲਚਰ ਆ? ਇਹ ਵੀਆਈਪੀ ਕਲਚਰ ਹੈ ਜਾਂ ਸੁਪਰ ਵੀਆਈਪੀ ਕਲਚਰ ਆ? ਸੋ ਇਹ ਬਹੁਤ ਗਲਤ ਹੋ ਰਿਹਾ ਪੰਜਾਬ ਨਾਲ। ਠੀਕ ਆ, ਪੰਜਾਬ ਨੇ ਫੈਸਲਾ ਲੈ ਲਿਆ ਕਿ ਆਪਾਂ ਸਰਕਾਰ ਬਣਾਤੀ, ਕੋਈ ਡਰ ਨਹੀਂ। ਇਹ ਡੈਮੋਕ੍ਰੇਸੀ ਆ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਕੋਈ ਐਮਐਲਏ ਬਣ ਗਿਆ, ਨਹੀਂ ਬਣ ਗਿਆ, ਛੋਟੀ ਗੱਲ ਆ, ਪਰ ਤੁਹਾਡੇ ਤੋਂ ਚੱਲਦੀ ਨਹੀਂ ਸਰਕਾਰ। ਹੁਣ ਆਹ ਜਿਹੜੀ ਬੀਬੀ ਐਮਐਲਏ ਆ, ਤੁਹਾਨੂੰ ਇਹਦੀ ਸਾਰੀ ਹਿਸਟਰੀ ਦੱਸੀਏ ਤੇ ਤੁਸੀਂ ਹੈਰਾਨ ਹੋ ਜਾਓਗੇ ਵੀ ਇਹ ਕੀ ਕਰਦੀ ਆ, ਕਿਵੇਂ ਪੈਸੇ ਬਣਾ ਰਹੀ ਆ ਹਰ ਕੰਮ 'ਚ। ਇੱਥੋਂ ਤੱਕ ਕਿ ਡਰੱਗ ਵਾਲਿਆਂ ਤੋਂ ਪੈਸੇ ਫੜ ਰਹੀ ਹੈ, ਫੜੀ ਗਈ, ਫਿਰ ਇਹਨੂੰ ਪੈਸੇ ਮੋੜਨੇ ਪਏ। ਭਗਵੰਤ ਮਾਨ ਨੇ ਇਹਨੂੰ ਦਬਕੇ ਮਾਰੇ। ਪਹਿਲਾਂ ਕਹਿੰਦੇ ਪਰਚਾ ਕਰ ਦਿਓ ਤੇ ਇਹਨੂੰ ਠੋਕ ਦਿਓ, ਲੇਕਿਨ ਉਹਨੇ ਡੀਜੀਪੀ ਨੇ ਰੋਕ ਲਿਆ ਐਸਐਸਪੀ ਨੂੰ ਕਹਿ ਕੇ। ਹੋ ਸਕਦਾ ਇਹ ਪਰਚਾ ਹੋ ਜਾਂਦਾ ਵੀ ਜਿਹੜਾ ਨਸ਼ਾ ਵੇਚਦਾ ਆਪਣੇ ਕੋਲ ਆਵੇ, ਕਹੇ, "ਆ ਫੜੋ ਜੀ ਇੰਨੇ ਲੱਖ ਰੁਪਈਆ, 40 ਲੱਖ, ਤੇ ਮੇਰਾ ਬਚਾਅ ਕਰ ਦਿਓ," ਤੇ ਆਪਾਂ ਕਹਿ ਦਈਏ ਲਿਆ ਬਹੁਤ ਚੰਗਾ। ਉਹ ਤਾਂ ਕਹਿੰਦੇ ਆਵਾਜ਼ ਇਹਨੇ ਮਾਰੀ ਉਹਨੂੰ ਫੋਨ ਕਰਕੇ, ਕਈਆਂ ਕੋਲ ਰਿਕਾਰਡਿੰਗ ਹੈ ਇੱਥੇ ਆਪਣੇ ਨਕੋਦਰ ਦੇ ਪੱਤਰਕਾਰਾਂ ਕੋਲ, ਵੀ ਮੈਂ ਤੇਰਾ ਬਚਾਅ ਕਰੂੰ, ਆ ਜਾ ਮੇਰੇ ਕੋਲ। ਤੇ ਮੁੜ ਕੇ ਪੈਸੇ ਵਾਪਸ ਕਰਨੇ ਪੈ ਗਏ। ਆ ਤਹਿਸੀਲਦਾਰ ਕੀ ਕਰਦਾ ਸੀ? ਆ ਹੁਣੀ ਪਤਾ ਲੱਗਾ ਸਾਨੂੰ, ਰਜਿਸਟਰੀਆਂ ਦੇ ਪੈਸੇ ਲੈਂਦੇ ਨੇ, ਠੀਕ ਹੈ, ਉਹ ਤਾਂ ਚੱਲਦਾ ਹੀ ਆ। ਇਹਨੂੰ ਪੁੱਛਿਆ ਪਿੰਡਾਂ 'ਚ ਜਦੋਂ ਗਈ ਆ ਬੀਬੀ ਐਮਐਲਏ ਵੀ ਉਹ ਤਹਿਸੀਲਦਾਰ ਪੈਸੇ ਲੈਂਦਾ ਆ, ਉਹ ਕਹਿੰਦਾ ਵੀ ਮੈਂ ਪੈਸੇ ਤਾਂ ਲੈਂਦਾ ਕਰਕੇ ਸ਼ਾਮ ਨੂੰ ਮੈਨੂੰ ਹਿਸਾਬ ਦੇਣਾ ਪੈਂਦਾ ਆ, ਇਹ ਜਿਹੜੀ ਐਮਐਲਏ ਆ, ਤੇ ਮੈਂ ਕੀ ਕਰਾਂ ਫਿਰ, ਮੈਨੂੰ ਲੈਣੇ ਪੈਂਦੇ। ਜੇ 20 ਰਜਿਸਟਰੀਆਂ ਹੋਈਆਂ ਨਕੋਦਰ ਦੀਆਂ, 30 ਹੋਈਆਂ, ਉਹਨੂੰ ਮਲਟੀਪਲਾਈ ਕਰ ਲਓ ਇਨਟੂ 50, ਇਨਟੂ 40, ਤੇ ਪੈਸੇ ਬਣਾ ਲਓ ਕਿੰਨੇ ਆ, ਅੱਧੇ ਤਹਿਸੀਲਦਾਰ ਦੇ, ਅੱਧੇ ਇਹ ਐਮਐਲਏ ਦੇ। ਤੇ ਫਿਰ ਉਹ ਲੋਕਾਂ ਤੋਂ ਲੈਣੇ ਆ ਤਹਿਸੀਲਦਾਰ ਨੇ। ਅੱਗੇ ਨਹੀਂ ਕਦੀ ਏਦਾਂ ਹੋਇਆ। ਆ ਇੱਕ ਹੁਣੀ ਪਤਾ ਲੱਗੀ ਗੱਲ, ਇੱਕ ਜਾਅਲੀ ਪਾਵਰ ਆਫ ਅਟਾਰਨੀ ਬਣੀ ਤੇ ਨਾਇਬ ਤਹਿਸੀਲਦਾਰ ਨੇ ਨਾਂਹ ਕਰਤੀ ਤੇ ਤਹਿਸੀਲਦਾਰ ਨੇ, ਵੱਡੇ ਨੇ 2.5 ਲੱਖ ਰੁਪਈਆ ਲੈ ਕੇ ਜਾਅਲੀ ਪਾਵਰ ਆਫ ਅਟਾਰਨੀ ਬਣਾਤੀ ਜੀ। Passport fake, photo fake, ਜਿਹੜੀ ਆਈਡੀ ਦੀਆਂ ਡਿਟੇਲਸ ਉਸ ਪ੍ਰਾਪਰਟੀ ਹੋਲਡਰ ਦੀਆਂ, ਲੇਕਿਨ ਫੋਟੋ ਫੇਕ। ਤੇ ਆਪਣਾ ਤਹਿਸੀਲਦਾਰ ਇੱਕ ਛੋਟੇ ਨੇ ਕਹਿਤਾ, ਮੈਂ ਨਹੀਂ ਕੰਮ ਕਰਨਾ। ਦੇਖੋ ਕਿੱਦਾਂ ਕ੍ਰਾਸ ਪਰਪਸ ਤੇ ਕੰਮ ਕਰ ਰਹੀ ਸਰਕਾਰ। ਛੋਟਾ ਵਿਚਾਰਾ ਫਿਰ ਵੀ ਸਹੀ ਨਿਕਲਿਆ ਨਾਇਬ, ਉਹ ਕਹਿੰਦਾ ਮੈਂ ਨਹੀਂ ਕਰਨਾ। ਤੇ ਵੱਡੇ ਕੋਲ ਗਏ ਤੇ ਕਈ ਲੱਖ ਰੁਪਏ ਦਿੱਤੇ, ਉਹਨੇ ਮੋਹਰ ਲਾਤੀ ਜੀ। ਤੇ ਪ੍ਰਾਪਰਟੀ ਮੇਰੇ ਖਿਆਲ ਹੋਣੀ ਆ ਸ਼ਾਇਦ, ਮੇਰਾ ਖਿਆਲ 10-15 ਕਰੋੜ ਦੀ ਪ੍ਰਾਪਰਟੀ ਹੋਣੀ ਆ। ਇਹ ਹਾਲ ਆ ਨਕੋਦਰ ਤਹਿਸੀਲ ਦਾ। ਠੀਕ ਆ ਹੁੰਦਾ ਜਿਹੜਾ ਕਹਿੰਦੇ ਜੋ ਕਰਨਗੇ ਸੋ ਭਰਨਗੇ, ਭਰੂਗਾ ਉਹ ਤਹਿਸੀਲਦਾਰ, ਭਰਨਗੇ ਉਹ ਜਿਹੜੇ ਜਿਨ੍ਹਾਂ ਨੇ ਜਾਅਲੀ ਬਣਾਈ ਆ। ਪਰ ਮੈਂ ਤੁਹਾਨੂੰ ਦੱਸਦਾ ਨਿਜ਼ਾਮ ਦਾ ਕੀ ਹਾਲ ਆ। ਇਹ ਹੈ ਇਹ ਬੀਬੀ ਦਾ ਕੰਮ। ਜੇ ਬੀਬੀ ਕਰਪਟ ਨਾ ਹੋਵੇ ਤਾਂ ਫਿਰ ਤਹਿਸੀਲਦਾਰ ਕਿਉਂ ਪੈਸੇ ਲੈਣ? ਤੇ ਫਿਰ ਨਸ਼ਾ ਕਿਉਂ ਵਿਕੇ? ਫਿਰ ਕਿਉਂ ਇੱਥੇ ਜ਼ੋਰ ਨਾਲ ਸੋ ਨਜਾਇਜ਼ ਧੰਦਾ ਹੋ ਰਿਹਾ? ਕਿੰਨੀ ਰੇਤਾ ਚੱਕ ਰਹੀ ਹੈ ਐਮਐਲਏ, ਧੜਾ ਧੜ ਰੇਤਾ ਚੱਕ ਰਹੀ ਹੈ। ਇਹਦੀਆਂ ਮਸ਼ੀਨਾਂ ਚੱਲਦੀਆਂ ਉੱਥੇ, ਅਸੀਂ ਤਾਂ ਕੋਈ ਰੇਤਾ ਨਹੀਂ ਚੱਕੀ। ਰੇਤਾ ਲੋਕਾਂ ਨੂੰ ਵਿਚਾਰਿਆਂ ਨੂੰ 15,000 ਦੀ ਟਰਾਲੀ, 20,000 ਦੀ ਟਰਾਲੀ, 40,000 ਦਾ, 50,000 ਦਾ ਟਿੱਪਰ ਆ। ਤੇ ਮੋਦੀ ਸਾਹਿਬ ਨੇ 10 ਸਾਲ 'ਚ ਕਈ ਕੁਛ ਕਰਕੇ ਦਿਖਾਇਆ, ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ। ਜੇ ਕਹੀਏ ਨਾ ਬੀਜੇਪੀ ਸਾਡਾ ਨਹੀਂ ਆਪਣੇ ਇਸ ਵੇਲੇ ਅਸੀਂ ਭਾਈਵਾਲ ਨਹੀਂ, ਪਰ ਜੇ ਇਕਨੋਮੀ ਦੇ ਫਰੰਟ ਤੇ ਕੋਈ ਤਰੱਕੀ ਹੋਈ ਆ ਤੇ ਚੰਗੀ ਗੱਲ ਆ। ਪਰ ਹਜੇ ਮੰਜ਼ਿਲ ਬਹੁਤ ਦੂਰ ਆ, ਹਜੇ ਬਹੁਤ ਕੁਝ ਹੋਣਾ ਹੈ। ਹਜੇ ਤਾਂ ਗਰੀਬੀ ਨਹੀਂ ਆਪਣੇ ਤੋਂ ਖਤਮ ਹੋਈ, ਹੋਰ ਕੀ ਕਰਾਂਗੇ? ਲੇਕਿਨ ਇਹ ਹੋਣੀ ਤਾਂ ਆ ਜੇ ਆਪਾਂ ਚੰਗੇ ਲੀਡਰ ਲੈ ਕੇ ਆਈਏ, ਚੰਗੀਆਂ ਪਾਰਟੀਆਂ ਨੂੰ, ਜਿਹੜੀਆਂ ਆਪਣੀਆਂ ਪਾਰਟੀਆਂ ਨੇ। ਤੇ ਅਕਾਲੀ ਦਲ, ਫਿਰ ਮੈਂ ਕਹੂੰਗਾ, ਇਹ ਨਾ ਸਮਝੋ ਕਿ ਅਸੀਂ ਅਕਾਲੀ ਹਾਂ ਤਾਂ ਕਹਿ ਰਹੇ ਹਾਂ, ਪੰਜਾਬ ਦੀ ਆਪਣੀ ਪਾਰਟੀ ਹੈ, ਆਪਣੀ ਖੇਤਰੀ ਪਾਰਟੀ ਹੈ। ਬਾਕੀ ਸਾਰੇ ਦਿੱਲੀ ਵਾਲੇ ਨੇ, ਦਿੱਲੀ ਵਾਲਿਆਂ ਦੀ ਸੋਚ ਦਿੱਲੀਓਂ ਚੱਲਦੀ ਹੈ, ਆਪਣੀ ਸੋਚ ਆਪਾਂ ਪੰਜਾਬੀ ਇਕੱਠੇ ਹੋ ਕੇ ਆਪਾਂ ਫੈਸਲਾ ਕਰਦੇ ਹਾਂ। ਸੋ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਕੇਪੀ ਜੀ, ਜਿਹਨਾਂ ਦਾ ਚੋਣ ਨਿਸ਼ਾਨ ਤੱਕੜੀ ਹੈ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਿਓ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।